ਯਾਰ ਫਿਲਮ ਵੇਖਣ ਗਏ ਸੀਗੇ ਪਤਨਾ, ਉੱਥੇ ਸ਼ੋਅ ਨਹੀਂ ਮਿਲਿਆ, ਮਤਲਬ ਉਹ ਕਹਿੰਦੇ ਵੀ ਟਿਕਟ ਨਹੀਂ ਹੈਗੀ। ਤੇ ਮਤਲਬ ਸ਼ੁੱਕਰਵਾਰ ਲੱਗੀ ਫਿਲਮ, ਅੱਜ ਬੁੱਧਵਾਰ ਹੋ ਗਿਆ, ਤੇ ਉਹ ਕਹਿੰਦੇ ਵੀ ਚਲਾਉਣੀ ਨਹੀਂ, ਵੀ ਮਤਲਬ ਟਿਕਟ ਹੈਗੀ ਨਹੀਂ, ਬੰਦੇ ਨਹੀਂ ਆਏ ਹੈਗੇ। ਫਿਰ ਯਾਰ ਫੁੱਲ ਮੂਡ ਸੀਗਾ ਮਤਲਬ ਵੇਖਣ ਦਾ। ਤੇ ਬਾਕੀ ਹੁਣ ਫਿਰ ਮੈਂ ਕਿਹਾ ਯਾਰ ਪਟਿਆਲੇ ਚੱਲਦੇ ਹਾਂ, ਪਟਿਆਲੇ ਦੇਖ ਕੇ ਆਉਂਦੇ ਹਾਂ। ਤੇ ਹੁਣ ਪਟਿਆਲੇ ਜਾਂਦੇ ਪਏ ਹਾਂ। ਤੇ ਬਾਕੀ ਯਾਰ ਇੱਕ ਮੌਸਮ ਬਹੁਤ ਖਰਾਬ, ਮੈਨੂੰ ਐਂ ਲੱਗਦਾ ਵੀ ਬਾਰਿਸ਼ ਨਾ ਆ ਜਾਏ ਰਸਤੇ 'ਚ। ਤੇ ਬਾਕੀ ਵੇਖਦੇ ਹਾਂ, ਅੱਜ ਮੂਡ ਜਿਹਾ ਸੀਗਾ ਕਿਉਂ ਪੰਜਾਬ ਰਾਤ ਯਾਰ ਮੈਚ ਹਾਰ ਗਈ, ਉਹਦੇ ਕਰਕੇ ਨਾ ਅਪਸੈਟ ਜਿਹਾ ਹੋਇਆ ਪਿਆ ਸੀ ਮਨ। ਤੇ ਮੈਂ ਕਿਹਾ ਚੱਲ ਫਿਲਮ ਦੇਖ ਆਈਏ ਯਾਰ, ਉਹਦੇ ਨਾਲ ਮਨ ਜਿਹਾ ਸਹੀ ਹੋ ਜਾਊਗਾ। ਬਹੁਤ ਉਮੀਦਾਂ ਸੀਗੀਆਂ ਪੰਜਾਬ ਤੋਂ, ਮਤਲਬ ਕੋਈ ਨਹੀਂ ਵਧੀਆ ਖੇਡੇ ਯਾਰ, ਪੂਰਾ ਜ਼ੋਰ ਮਾਰਿਆ, ਜੇ ਜ਼ੋਰ ਮਾਰਿਆ ਤਾਂ ਹੀ ਇੱਥੋਂ ਤੱਕ ਆਏ ਨੇ, ਹਨਾ। ਤੇ ਬਾਕੀ ਰੱਬ ਦੀ ਮਰਜ਼ੀ ਸੀ ਯਾਰ, ਜੇ ਜਿਤਾਉਣਾ ਹੁੰਦਾ ਤਾਂ ਉਹ ਜਿਤਾ ਦਿੰਦਾ। ਬਾਕੀ ਆਰ ਸੀ ਬੀ ਵੀ ਚਲੋ ਵਧੀਆ ਖੇਡੀ, ਆਪਾਂ ਉਹਨੂੰ ਮਾੜਾ ਨਹੀਂ ਕਹਿੰਦੇ ਹੈਗੇ, ਉਹਦੇ ਕੋਲ ਵੀ ਕੱਪ ਨਹੀਂ ਸੀ ਹੈਗਾ, ਉਹ ਵੀ ਅਠਾਰਾਂ ਸਾਲਾਂ ਤੋਂ ਵੇਟ ਕਰਦੀ ਸੀ। ਤੇ ਬਾਕੀ ਚਲੋ ਸਾਰੇ ਵਧੀਆ ਖੇਡੇ ਯਾਰ ਪਲੇਅਰ, ਉਹ ਵੀ ਵਧੀਆ ਖੇਡੇ, ਇਹ ਵੀ ਵਧੀਆ ਖੇਡੇ, ਕ੍ਰਿਕਟ ਦੀ ਜਿੱਤ ਹੋਈ, ਆਪਾਂ ਇਹ ਨਹੀਂ ਕਹਿ ਸਕਦੇ, ਚਲੋ ਵਧੀਆ ਗੱਲ ਆ। ਪਰ ਇੱਕ ਗੱਲ ਆ ਬਈ ਯਾਰ, ਆਪਣੇ ਨਾ ਘਾਟ ਆਪਣੇ 'ਚ ਹੀ ਆ, ਮਤਲਬ ਉਹ ਨਾ ਬੰਗਲੌਰ ਤੋਂ ਮਤਲਬ ਸਪੈਸ਼ਲ ਉੱਥੇ ਪਹੁੰਚੇ ਅਹਿਮਦਾਬਾਦ ਗੁਜਰਾਤ ਮੈਚ ਵੇਖਣ ਵਾਸਤੇ, ਉਹਨਾਂ ਦੇ ਫੈਨ ਆਪਣੇ ਮਤਲਬ ਪੰਜ ਕੁ ਪਰਸੈਂਟ ਲੋਕ ਸੀਗੇ ਉਹਦੇ ਵਿੱਚ। ਮਤਲਬ ਇਹ ਚੀਜ਼ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਮਤਲਬ ਫੈਨ ਦਾ ਵੀ, ਹਨਾ, ਫਰੈਸ਼ਰ ਬੰਦੇ ਨੂੰ। ਮੈਂ ਕਹਿੰਦਾ ਵੀ ਜੇ ਪੰਜਾਹ ਪਰਸੈਂਟ ਵੀ ਹੁੰਦੇ ਨਾ ਆਪਣੇ ਪੰਜਾਬੀ, ਤਾਂ ਮੈਂ ਮੈਨੂੰ ਲੱਗਦਾ ਵੀ ਚਲੋ ਮੈਂ ਬਾਕੀ ਤਾਂ ਪਰਮਾਤਮਾ ਦੀ, ਪਰ ਮੈਨੂੰ ਲੱਗਦਾ ਵੀ ਪੰਜਾਹ ਕੁ ਪਰਸੈਂਟ ਹੁੰਦੇ ਨਾ ਤਾਂ ਕੰਮ ਖਿੱਚਦਾ ਹੀ, ਫਤਿਹ ਕਰਦਾ ਸੀ ਕੰਮ। ਆਪਾਂ ਇਹ ਨਹੀਂ ਕਹਿ ਸਕਦੇ ਵੀ ਨਿਹਾਲ ਵਡੇਰੇ ਨੇ ਬੋਲਾਂ ਖਾ ਲਈਆਂ ਬਹੁਤ ਸਾਰੇ ਯਾਰ, ਮੈਂ ਵੇਖਣ ਲੱਗ ਗਿਆ ਸੋਸ਼ਲ ਮੀਡੀਆ 'ਤੇ ਵੀ ਉਹਨੇ ਬੋਲਾਂ ਖਾ ਲਈਆਂ, ਅਠਾਰਾਂ ਬੋਲਾਂ ਖਾ ਕੇ ਪੰਦਰਾਂ ਰਨ ਬਣਾਏ। ਯਾਰ ਉਹ ਤਾਂ ਕਿਸਮਤ ਦੀ ਗੱਲ ਹੈ ਯਾਰ, ਉਹ ਪਹਿਲਾਂ ਵੀ ਤਾਂ ਮੈਚ ਉਹਨੇ ਜਿਤਾਇਆ, ਹਨਾ। ਪਹਿਲਾਂ ਵੀ ਨਿਹਾਲ ਵਡੇਰੇ ਨੇ ਇੱਕ ਮੈਚ, ਸ਼ਾਇਦ ਮੈਨੂੰ ਯਾਦ ਨਹੀਂ ਆ ਰਿਹਾ ਉਹ ਮੈਚ ਕਿਹਦੇ ਨਾਲ ਸੀਗਾ, ਉਹ ਨਿਹਾਲ ਵਡੇਰੇ ਨੇ ਮੈਚ ਜਿਤਾਇਆ ਸੀਗਾ ਮਤਲਬ, ਹਨਾ। ਉਹਦਾ ਬਾਕੀ ਚਲੋ ਯਾਰ ਲੱਕ ਸੀਗਾ, ਵਧੀਆ ਖੇਡੇ, ਜਿਹੜਾ ਵਧੀਆ ਖੇਡੂ ਜਿੱਤ ਜੂਗਾ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਹੈਗੇ। ਚਲੋ ਆਰ ਸੀ ਬੀ ਵੀ ਵਧੀਆ, ਉਹ ਵੀ ਵਧੀਆ ਟੀਮ ਆ, ਚਲੋ ਕੋਈ ਗੱਲ ਨਹੀਂ। ਬਾਕੀ ਆਪਾਂ ਦੇਖਦੇ ਹਾਂ ਫਿਲਮ ਅੱਜ, ਦੇਖਦੇ ਹਾਂ ਕਿਹੜੀ ਲੱਗੀ ਆ, ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿਹੜੀ ਲੱਗੀ ਆ। ਪਰ ਸਾਡੇ ਨਾ ਇੱਧਰ ਮਤਲਬ ਸਾਡੇ ਪਤਨਾ ਸ਼ੁੱਕਰਵਾਰ ਲੱਗਦੀ ਆ, ਤੇ ਮੈਨੂੰ ਲੱਗਦਾ ਵੀ ਸਾਰੇ ਫਿਲਮਾਂ 'ਚ ਸ਼ੁੱਕਰਵਾਰ ਹੀ ਲੱਗਦੀ ਆ ਫਿਲਮ। ਤੇ ਇੱਥੇ ਟਿਕਟ ਨਹੀਂ ਮਿਲੀ, ਟਿਕਟ ਕਿਉਂ ਨਹੀਂ ਮਿਲੀ, ਕਹਿੰਦੇ ਬੰਦੇ ਹੈ ਨਹੀਂ। ਪਹਿਲੇ ਮੈਨੂੰ ਲੱਗਦਾ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਮਤਲਬ ਤਿੰਨ ਦਿਨ ਹੁੰਦੇ ਆ ਇੱਥੇ ਕਰਾਊਡ। ਉਹ ਤੋਂ ਬਾਅਦ ਸੋਮਵਾਰ, ਮੰਗਲਵਾਰ, ਉਹ ਤੋਂ ਬਾਅਦ ਤਾਂ ਜਮੀ ਇੱਕ ਤਾਂ ਸ਼ੋਅ ਲੱਗਦਾ ਹੋਊ, ਮੈਨੂੰ ਲੱਗਦਾ ਨਹੀਂ ਵੀ ਵੀ ਕਿਉਂ ਪਤਾ ਨਹੀਂ ਹੈਗਾ। ਤੇ ਚਲੋ ਫਿਰ ਮੈਂ ਸੋਚਿਆ ਯਾਰ ਮੈਂ ਉੱਥੇ ਜਾ ਕੇ ਦੇਖ ਕੇ ਆਉਂਦੇ ਹਾਂ। ਮੂਡ ਯਾਰ ਰਾਤ ਦਾ ਨਾ ਮਨ ਜਿਹਾ ਹੋਰ ਹੀ ਹੋਇਆ ਪਿਆ। ਇੱਕ ਇੰਸਟਾਗ੍ਰਾਮ 'ਤੇ ਰੀਲਾਂ ਜਿਹੀਆਂ ਮਤਲਬ ਵਾਰ-ਵਾਰ ਅੱਗੇ ਆਈ ਜਾਂਦੀਆਂ, ਉਹਦੇ ਕਰਕੇ ਥੋੜ੍ਹਾ ਜਿਹਾ ਹੈ ਨਾ। ਚਲੋ ਕੋਈ ਗੱਲ ਨਹੀਂ, ਆ ਜਾਓ ਦੇਖਦੇ ਹਾਂ ਕਿਹੜੀ ਫਿਲਮ ਲੱਗੀ ਆ। ਬਾਕੀ ਰਸਤੇ 'ਚ ਮੀਂਹ ਨਾ ਆਏ, ਬਾਕੀ ਦੇਖਦੇ ਹਾਂ ਕਿਹੜੀ ਲੱਗੀ ਹੋਈ, ਵਧੀਆ ਜਿਹੀ ਲੱਗੀ ਹੋਈ ਤਾਂ ਦੇਖ ਲਾਂਗੇ, ਬਾਕੀ ਨਹੀਂ ਤਾਂ ਘੁੰਮ ਫਿਰ ਕੇ ਖਾ ਪੀ ਕੇ ਆ ਜਾਂਗੇ, ਮੂਡ ਜਿਹਾ ਸੈੱਟ ਹੋ ਜੂਗਾ ਇਹਦੇ ਨਾਲ। ਕੋਈ ਨਹੀਂ, ਬਾਬਾ ਮਿਹਰ ਕਰੇ ਯਾਰ, ਅਗਲੀ ਵਾਰੀ ਆਪਾਂ ਨੇ ਚੱਕਣਾ ਹੈ ਕੱਪ, ਜੋ ਮਰਜ਼ੀ ਹੋ ਜਾਏ ਯਾਰ, ਹੈ ਨਾ। ਅਰਦਾਸਾਂ ਬੇਨਤੀਆਂ ਵੀ ਉਹ ਕਰੀਆਂ, ਚਲੋ ਸ਼ਾਇਦ ਉਹਨਾਂ ਦੀਆਂ ਭਾਰੀ ਪੈ ਗਈਆਂ ਅਰਦਾਸਾਂ, ਹੈ ਨਾ। ਉਹਨਾਂ ਦੇ ਫੈਨ ਸੀ, ਚਲੋ ਉਹ ਵੀ ਕੱਟੜ ਫੈਨ ਨੇ। ਪਰ ਇੱਕ ਗੱਲ ਆ, ਸਰਪੰਚ ਨੇ ਨਾ ਮੈਂ ਕਹਿੰਦਾ ਵੀ ਤੇ ਮਤਲਬ ਟੌਪ ਫੋਰ 'ਚ ਟੀਮ ਗਿਣਦਾ ਹੀ ਨਹੀਂ ਸੀ ਕੋਈ ਇਹਨੂੰ ਵੀ ਪੰਜਾਬ ਵੀ ਟੌਪ ਫੋਰ 'ਚ ਆ ਜਾਊਗੀ, ਪਰ ਮੈਂ ਕਹਿੰਦਾ ਵੀ ਟੌਪ ਮਤਲਬ ਇਸ ਟਾਈਮ ਵਨ 'ਤੇ ਆ। ਹੁਣ ਵੀ ਖੋਲ੍ਹ ਕੇ ਦੇਖ ਲਓ ਤੁਸੀਂ ਗੂਗਲ 'ਤੇ, ਇਸ ਟਾਈਮ ਵੀ ਦੋ ਹਜ਼ਾਰ ਪੱਚੀ 'ਚ ਜੇ ਕੋਈ ਖੋਲੂਗਾ ਨਾ ਤਾਂ ਉਹ ਦੋ ਹਜ਼ਾਰ ਮੰਨ ਲਾ ਵੀ ਪੱਚੀ 'ਤੇ ਖੋਲੂਗਾ ਤੇ ਉਹ ਪਹਿਲੇ ਨੰਬਰ 'ਤੇ ਪੰਜਾਬ ਆਊਗੀ। ਤਾਂ ਮੈਂ ਵੱਡਾ ਬਹੁਤ ਲੱਕ ਮੰਨਦਾ ਉਹ ਸ਼੍ਰੇਯਸ ਅਈਅਰ ਦਾ, ਕਪਤਾਨ ਦਾ, ਸਰਪੰਚ ਸਾਹਿਬ ਦਾ, ਜਿਹਨੇ ਮੈਂ ਕਹਿੰਦਾ ਵੀ ਨਿਆਰਾ ਲਿਆਤਾ ਯਾਰ ਫੜ ਕੇ। ਮੈਂ ਕਹਿੰਦਾ ਵੀ ਧੰਨਵਾਦ ਆ, ਮੈਂ ਕਹਿੰਦਾ ਵੀ ਸਲੂਟ ਬਣਦਾ ਯਾਰ। ਚਲੋ ਸਿੱਖਣ ਨੂੰ ਮਿਲ ਗਿਆ ਸਾਨੂੰ, ਅੱਗੇ ਵਾਸਤੇ ਤਗੜੇ ਹੋ ਕੇ ਆਵਾਂਗੇ। ਤੇ ਬਾਕੀ ਮੈਨੂੰ ਲੱਗਦਾ ਵੀ ਹੁਣ ਆਪਾਂ ਸ਼੍ਰੇਯਸ ਅਈਅਰ ਸਰਪੰਚ ਨੂੰ ਜਾਣ ਨਹੀਂ ਦੇਣਾ ਪੰਜਾਬ 'ਚੋਂ। ਬਸ ਮੈਨੂੰ ਲੱਗਦਾ ਵੀ ਯਾਰ ਅਗਲਾ ਮਤਲਬ ਆਪਾਂ ਚੱਕਾਂਗੇ ਕੱਪ। ਮੈਨੂੰ ਲੱਗਦਾ ਵੀ ਉਹ ਬੰਦਾ ਪੰਜਾਬ ਨੂੰ ਨਾ ਜਿਤਾ ਕੇ ਫਿਰ ਸਾਹ ਲਊਗਾ। ਤੇ ਬਾਕੀ ਦੇਖੋ ਪਰਮਾਤਮਾ ਜਿਵੇਂ ਉਹਦੀ ਠੀਕ ਲੱਗੇ ਉਹਨੂੰ ਉਵੇਂ ਕਰਦਾ। ਬਾਕੀ ਕੋਈ ਨਹੀਂ, ਆਜੋ ਮਿਲਦੇ ਹਾਂ ਪਟਿਆਲੇ, ਦੇਖਦੇ ਹਾਂ ਫਿਰ ਫਿਲਮ। ਲਓ ਜੀ, ਮੈਂ ਆ ਗਿਆ ਮੀਂਹ ਰਸਤੇ ਦੇ ਵਿੱਚ। ਮੈਂ ਨਾ ਯਾਰ ਜਦੋਂ ਪਟਿਆਲੇ ਜਾਵਾਂ ਮੈਨੂੰ ਲੱਗਦਾ ਵੀ ਮੀਂਹ ਆਉਣਾ ਹੀ ਹੁੰਦਾ ਹੈ, ਹੈ ਨਾ। ਜਦੋਂ ਵੀ ਮਤਲਬ ਪਿਛਲੀ ਵਾਰੀ ਵੀ ਗਿਆ ਮੈਂ ਪਟਿਆਲੇ, ਆ ਮੈਨੂੰ ਲੱਗਦਾ ਪੰਜ ਚਾਰ ਦਿਨ ਹੀ ਹੋਏ ਨੇ, ਉਦੋਂ ਵੀ ਮੀਂਹ ਆ ਗਿਆ, ਹੁਣ ਵੀ। ਆਹ ਦੇਖੋ, ਮਤਲਬ ਹਜੇ ਤਾਂ ਘੱਟ ਹੀ ਆ, ਅੱਗੇ ਪਤਾ ਨਹੀਂ ਜਾ ਕੇ ਵੀ ਕਿੰਨਾ ਕੁ ਹੋਊਗਾ। ਪਟਿਆਲੇ ਮਨਾ ਇਸ ਤੋਂ ਵੀ ਜ਼ਿਆਦਾ, ਪਟਿਆਲਾ ਤਾਂ ਮੈਂ ਕਹਿੰਦਾ ਡੁੱਬ ਹੀ ਜਾਂਦਾ ਮਾੜਾ ਜਿਹਾ ਮੀਂਹ ਨਾਲ ਹੀ ਉਦੋਂ ਹੀ। ਅਤੇ ਬਾਕੀ ਵਧੀਆ ਯਾਰ, ਠੰਡ ਜਿਹੀ ਹੋ ਜਾਂਦੀ ਹੈ ਨਾ, ਮੌਸਮ ਵਧੀਆ ਠੰਡਾ ਜਿਹਾ ਹੋ ਜਾਂਦਾ। ਬਾਕੀ ਚੱਲਦੇ ਪਏ ਆ ਪਟਿਆਲੇ। ਯਾਰ ਟਰੈਫਿਕ ਬਹੁਤ ਜ਼ਿਆਦਾ ਹੈ ਇਸ ਰੋਡ 'ਤੇ, ਬਹੁਤ ਜ਼ਿਆਦਾ ਟਰੈਫਿਕ ਹੁੰਦੀ ਆ ਯਾਰ ਇਹ ਰੋਡ 'ਤੇ। ਮਤਲਬ ਪਾਸ ਕਰਨ ਵਾਸਤੇ ਵੀ ਨਾ ਮਤਲਬ ਬਹੁਤ ਟਾਈਮ ਲੱਗ ਜਾਂਦਾ। ਕੋਈ ਨਹੀਂ, ਕਦੇ ਤਾਂ ਬਣੂਗਾ ਰੋਡ ਇਹ। ਚਲੋ ਪਰਮਾਤਮਾ ਯਾਰ ਮੈਂ ਕਹਿੰਦਾ ਸਭ ਨੂੰ ਸਹੀ ਰੱਖੇ, ਪਰ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਆ ਇੱਥੇ, ਹੈ ਨਾ। ਲਓ ਜੀ, ਇੱਥੇ ਸ਼ਾਮ ਨੂੰ ਨਾ ਵਾਈ ਪੀ ਐਸ ਫੁੱਲ ਰੌਣਕ ਹੋ ਜਾਂਦੀ ਆ। ਮੈਂ ਕਹਿੰਦਾ ਵੀ ਗੇੜੀ ਗੇੜੀ ਰੂਟ ਆ ਇੱਕ ਹਿਸਾਬ ਦਾ ਸਾਡਾ ਪਟਿਆਲੇ ਦਾ ਮੇਨ ਵਾਈ ਪੀ ਐਸ। ਅਤੇ ਆਪਾਂ ਫਿਰ ਹੁਣ ਕੇ ਐਫ ਸੀ ਚਿਕਨ ਕਰਵਾ ਲਿਆ। ਲਓ ਜੀ ਦੇਖੋ ਗੱਡੀ, ਮੈਂ ਕਹਿੰਦਾ ਵੀ ਇੱਥੇ ਹਰੇਕ ਤੋਂ ਹਰੇਕ ਗੱਡੀ ਹੈ। ਬਸ ਪੰਜ ਚਾਰ ਮਿੰਟ ਹੋਰ ਖੜ੍ਹ ਜਾਓ, ਦੇਖਿਓ ਰੌਣਕ ਇੱਥੇ।
ਇੱਕ ਨਾ ਯਾਰ ਲੋੜਵੰਦ ਦੀ ਨਾ ਮਦਦ ਜ਼ਰੂਰ ਕਰਿਓ, ਬਹੁਤ ਸਕੂਨ ਮਿਲਦਾ ਯਾਰ। ਹਾਂਜੀ, ਅਸੀਂ ਪਹੁੰਚ ਗਏ ਪੀ ਵੀ ਆਰ ਪਟਿਆਲਾ। ਇਹ ਨਵੀਂ ਖੁੱਲਿਆ ਯਾਰ, ਮਤਲਬ ਹਜੇ ਮਤਲਬ ਵਿੱਚ ਓਪਨ ਵੀ ਨਹੀਂ ਹੋਈਆਂ ਕਈ ਸ਼ਾਪਸ ਦੇ ਵਿੱਚੋਂ। ਤਾਂ ਦੇਖਦੇ ਹਾਂ ਜਾ ਕੇ ਕਿਹੜੀ ਮੂਵੀ ਲੱਗ ਗਈ ਆ, ਦੇਖਦੇ ਹਾਂ। ਮਤਲਬ ਠੀਕ ਆ, ਵਧੀਆ। ਪਹਿਲਾਂ ਉੱਧਰ ਸੀਗਾ ਬਾਜ਼ਾਰ 'ਚ, ਸਾਈਡ ਜੀ 'ਚ, ਰਾਜਪੁਰੇ ਰੋਡ 'ਤੇ। ਮਤਲਬ ਵਧੀਆ ਘੈਂਟ ਆ। ਹਾਂਜੀ, ਆਪਾਂ ਐਂਟਰੀ ਕੀਤੀ ਮਾਲ ਦੇ ਵਿੱਚ ਅਤੇ ਬਾਕੀ ਯਾਰ ਮੌਸਮ ਬਹੁਤ ਸਾਫ਼ ਸੀਗਾ, ਬਹੁਤ ਘੈਂਟ ਮੌਸਮ ਬਣਿਆ ਪਿਆ ਸੀਗਾ। ਅਤੇ ਬਾਕੀ ਆ ਜਾਓ ਵੇਖਦੇ ਹਾਂ ਫਿਲਮ ਅਤੇ ਬਾਕੀ ਤੁਹਾਨੂੰ ਦੱਸਦੇ ਹਾਂ ਕਿੱਦਾਂ ਦੀ ਲੱਗੀ ਅਤੇ ਤੈਨੂੰ ਤੁਹਾਨੂੰ ਦਿੰਦੇ ਹਾਂ ਰਿਵਿਊ ਕਿਵੇਂ ਆ ਫਿਲਮ। ਆਪਾਂ ਚੱਲ ਪਏ ਲਿਫਟ ਦੇ ਵਿੱਚ ਅਤੇ ਬਾਕੀ ਬਈ ਦਸ ਮਿੰਟ ਲੱਗ ਗਏ ਸਾਨੂੰ ਲਿਫਟ ਦੇ ਵੇਟ ਕਰਦਿਆਂ ਕਰਦਿਆਂ, ਅਤੇ ਮਸਾਂ ਕਿਤੇ ਜਾ ਕੇ ਆਈ ਨੀਚੇ। ਅਤੇ ਬਾਕੀ ਹੁਣ ਆ ਜਾਓ, ਚੱਲਦੇ ਹਾਂ, ਮੂਵੀ ਲੈਂਦੇ ਹਾਂ ਟਿਕਟਸ, ਅਤੇ ਬਾਕੀ ਆ ਜਾਓ, ਮਿਲਦੇ ਹਾਂ। ਹਾਂਜੀ, ਵੱਜ ਗਏ ਜੀ ਸਾਢੇ ਗਿਆਰਾਂ ਹੋ ਗਿਆ, ਮਤਲਬ ਮੌਸਮ ਠੰਡਾ, ਮੀਂਹ ਪੈ ਗਿਆ। ਅਤੇ ਬਾਕੀ ਮੂਵੀ ਬਈ ਠੀਕ ਸੀ, ਮਤਲਬ ਦਸ ਚੋਂ ਆਪਾਂ ਅੱਠ ਕੁ ਪਰਸੈਂਟ, ਮਤਲਬ ਦਸ ਚੋਂ ਅੱਠ ਪਰਸੈਂਟ, ਅੱਠ ਨੰਬਰ ਦੇ ਸਕਦੇ ਹਾਂ। ਵਧੀਆ ਮੂਵੀ ਸੀ ਅਤੇ ਬਾਕੀ ਘੈਂਟ ਸੀ ਮੂਵੀ। ਅਤੇ ਬਾਹਰ ਠੰਡ, ਮੌਸਮ, ਮੀਂਹ ਪੈ ਗਿਆ ਅਤੇ ਬਾਕੀ ਵਧੀਆ ਸੀ ਆਲਮੋਸਟ। ਅਤੇ ਬਾਕੀ ਹੁਣ ਖਾਣਾ ਖੁਣਾ ਖਾਂਦੇ ਹਾਂ, ਫਿਰ ਚੱਲਦੇ ਹਾਂ ਪਿੰਡ ਅਤੇ ਫਿਰ ਦਿਖਾਉਂਦੇ ਹਾਂ ਤੁਹਾਨੂੰ। ਵਧੀਆ ਸੀ ਮੂਵੀ, ਵਧੀਆ ਹਾਸੇ ਖੇਡਣ ਵਾਲੀ ਮੂਵੀ ਸੀਗੀ, ਵਧੀਆ ਕਹਿ ਸਕਦੇ ਹਾਂ ਆਪਾਂ, ਮਤਲਬ ਮੂਡ ਸੈੱਟ ਕਰਨ ਵਾਲੇ ਠੀਕ ਓਕੇ ਸੀਗਾ, ਵਧੀਆ ਸੀ। ਉਹ ਜੀ ਖਾ ਕੇ ਖਾਣਾ ਨਿਕਲ ਆਏ ਬਾਹਰ, ਹੁਣ ਚੱਲਦੇ ਹਾਂ ਪਿੰਡ। ਪਿੰਡ ਨੂੰ ਪਾਉਂਦੇ ਹਾਂ ਚਾਲੇ, ਪੇਟ ਪੂਜਾ ਕਰਕੇ ਚੱਲਦੇ ਹਾਂ ਪਿੰਡ। ਤੇ ਬਾਕੀ ਮਿਲਦੇ ਹਾਂ ਨਵੇਂ ਵਲੌਗ ਦੇ ਵਿੱਚ। ਤੇ ਬਾਕੀ ਪਿਆਰ ਬਣਾ ਕੇ ਰੱਖੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ ਜੀ, bye, good night, take care.